ਪਿੰਡ ਦੇ ਵਿੱਚ ਜਿੱਥੇ ਡੱਤੀ ਡਰੋਨ ਜਿਹੜਾ ਡਿੱਗਾ ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ ਪਰ ਉਹ ਉੱਥੇ ਡਿੱਗਾ ਇਸ ਘਰ ਦੇ ਵਿੱਚ ਸਰਦਾਰ ਜਗਬੀਰ ਸਿੰਘ ਦਾ ਘਰ ਹੈ ਮੈਂ ਉਹਦੇ ਮੇਰੇ ਕੈਬਿਟ ਸਾਥੀ ਪਤਲਜੀ ਮਹਿੰਦਰ ਪਤਲਜੀ ਅਸੀਂ ਦੋਨੋਂ ਜਾਣੇ ਸਾਡੀ ਡਿਊਟੀ ਲਈ ਆ ਸਾਡੇ ਮਾਨਯੋਗ ਮੁਖਵੰਤੀ ਸਾਹਿਬ ਨੇ ਅਸੀਂ ਮਤਲਬ ਡਿਊਟੀ ਕਰਦਾ ਹੋਇਆ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ-ਉੱਥੇ ਅਸੀਂ ਜਾਂਦੇ ਸੋ ਅਸੀਂ ਦੇਖਣ ਆਏ ਸੀਗੇ ਕਿ ਪਤਵਾਰ ਦਾ ਜਾਂ ਘਰ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰਤੀ ਜਿਹੜੀ ਆ ਸਾਡੀ ਪੰਜਾਬ ਸਰਕਾਰ ਜੜੀ ਕਰੂਗੀ ਉਹਦੇ ਲਈ ਅਸੀਂ ਆਏ ਹਾਂ ਤੁਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ ਉਹ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ ਜਿੱਦਾਂ ਉਹ ਸਾਨੂੰ ਗਾਈਡ ਕਰ ਉਹਦਾ ਹੀ ਕਰਨਾ ਚਾਹੀਦਾ ਖਾਸ ਤੌਰ ਤੇ ਬਲੈਕਆਊਟ ਜਦੋਂ ਕਹਿ ਦਿੰਦੇ ਆ ਕਿ ਬਿਜਲੀਆਂ ਬੰਦ ਕਰ ਦਿਓ ਆਪਣੇ ਘਰਾਂ ਦੇ ਅੰਦਰ ਚੱਜੋ ਉਦੋਂ ਆਪਾਂ ਨੂੰ ਚੰਦ ਚੱਲ ਸਾਡੀ ਸਰਕਾਰ ਸਰਬੱਤ ਭਗਵਾਂ ਸੇ ਮੰਗਾਂ ਦੀ ਸਰਕਾਰ ਹੈ ਇਸ ਵੇਲੇ ਔਖੇ ਟਾਈਮ ਜਿੱਥੇ ਭਾਰਤ ਦੇ ਨਾਲ ਦੇਸ਼ ਦੇ ਨਾਲ ਖੜੀ ਆ ਫੌਜ ਦੇ ਨਾਲ ਖੜੀ ਆ ਉੱਥੇ ਨਾਲ ਦੀ ਨਾਲ ਆਪਣੇ ਜਿਹੜੇ ਪੰਜਾਬੀ ਆ ਆਪਣੇ ਜਿਹੜੇ ਪੰਜਾਬ ਦੇ ਵਾਸੀ ਨੇ ਬਾਰਡਰ ਦੇ ਜਿਹੜੇ ਲੋਕ ਐ ਉਹਨਾਂ ਦੇ ਨਾਲ ਅਸੀਂ ਚੜ੍ਹਤਾਂ ਦੀ ਤਰ੍ਹਾਂ ਖੜੇ ਉਹਨਾਂ ਨੂੰ ਕੋਈ ਮੁਸ਼ਕਲ ਆਊ ਤੋ ਉਹਦਾ ਹੱਲ ਜਿਹੜਾ ਅਸੀਂ ਉਸਨੇ ਕਰਾਂਗੇ ਬਾਰਡਰ ਪਿੰਡ ਦੇ ਵਿੱਚ ਆ ਜਿੱਥੇ ਦਾਤੀ ਡਰੋਨ ਜਿਹੜਾ ਡਿੱਗਾ ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ ਪਰ ਉਹ ਇੱਥੇ ਡਿੱਗ ਗਿਆ ਇਸ ਕਰਦੇ ਵਿੱਚ ਸਰਦਾ ਜਗਬੀਰ ਸਿੰਘ ਦਾ ਘਰ ਹੈ ਮੈਂ ਉਹਦੇ ਮੇਰੇ ਕੈਬਿਟ ਸਾਥੀ ਪਗਤਜੀ ਮਹਿੰਦਰ ਪਗਤਜੀ ਅਸੀਂ ਦੋਨੋਂ ਜਾਣੇ ਸਾਡੀ ਡਿਊਟੀ ਲਈ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸੀਂ ਮਤਲਬ ਡਿਊਟੀ ਕਰਦਾਂ ਹੋਇਆ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ-ਉੱਥੇ ਅਸੀਂ ਜਾਦੇ ਸੋ ਅਸੀਂ ਦੇਖਣ ਆਏ ਸੀਗੇ ਕਿ ਪਤਵਾਰ ਦਾ ਜਾਂ ਘਰ ਦਾ ਕੋਈ ਨੁਕਸਾਨਤ ਨਹੀਂ ਹੋਇਆ ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰੀ ਜਿਹੜੀ ਆ ਸਾਡੀ ਪੰਜਾਬ ਸਰਕਾਰ ਜਿਹੜੀ ਕਰੂਗੀ ਉਹਦੇ ਲਈ ਅਸੀਂ ਆਏ ਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ ਉਹ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ ਜਿੱਦਾਂ ਉਹ ਸਾਨੂੰ ਗਾਈਡ ਕਰਨ ਉਦਾਂ ਹੀ ਕਰਨਾ ਚਾਹੀਦਾ ਖਾਸ ਤੌਰ ਤੇ ਬਲੈਕਆਊਟ ਜਦੋਂ ਕਹਿ ਦਿੰਦੇ ਆ ਕਿ ਬਿਜਲੀਆਂ ਬੰਦ ਕਰ ਦਿਓ ਆਪਣੇ ਘਰਾਂ ਦੇ ਅੰਦਰ ਚੱਲੋ ਉਦੋਂ ਆਪਾਂ ਨੂੰ ਚੰਦ ਚੜ੍ਹਦਾ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਇਸ ਵੇਲੇ ਔਖੇ ਟਾਈਮ ਤੇ ਜਿੱਥੇ ਭਾਰਤ ਦੇ ਨਾਲ ਦੇਸ਼ ਦੇ ਨਾਲ ਖੜੀ ਆ ਫੌਜ ਦੇ ਨਾਲ ਖੜੀ ਆ ਉੱਥੇ ਨਾਲ ਦੀ ਨਾਲ ਆਪਣੇ ਜਿਹੜੇ ਪੰਜਾਬੀ ਆ ਆਪਣੇ ਜਿਹੜੇ ਪੰਜਾਬ ਦੇ ਵਾਸੀ ਨੇ ਬਾਰਡਰ ਦੇ ਜਿਹੜੇ ਲੋਕ ਆ ਉਨ੍ਹਾਂ ਦੇ ਨਾਲ ਅਸੀਂ ਚੜ੍ਹਾਨ ਦੀ ਤਰ੍ਹਾਂ ਖੜੇ ਉਹਨਾਂ ਨੂੰ ਕੋਈ ਮੁਸ਼ਕਲ ਆਊ ਤੋ ਉਹਦਾ ਹੱਲ ਜਿਹੜਾ ਅਸੀਂ ਉਸਨੇ ਕਰਾਂਗੇ